Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਉਹਨਾਂ ਲੋਕਾਂ ਵਾਸਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜਿਨ੍ਹਾਂ ਦਾ ਕੰਮਕਾਰ ਬਿਲਕੁਲ ਰੁਕਿਆ ਪਿਆ ਹੋਵੇ, ਪੈਰ ਪੈਰ 'ਤੇ ਮੁਸੀਬਤਾਂ ਪੈਂਦੀਆਂ ਹੋਣ, ਅੜਚਣਾਂ ਪੈਂਦੀਆਂ ਹੋਣ, ਰੁਕਾਵਟਾਂ ਪੈਂਦੀਆਂ ਹੋਣ, ਬਣਦੇ ਬਣਦੇ ਕੰਮਾਂ ਦੇ ਵਿੱਚ ਅੜਚਣ ਆ ਜਾਵੇ, ਕੋਈ ਵੀ ਕੰਮ ਮੁਸ਼ਕਲ ਹੋ ਜਾਵੇ, ਉਹਨਾਂ ਵਾਸਤੇ ਇਹ ਵੀਡੀਓ ਅੱਜ ਦੀ ਜੋ ਲੈ ਕੇ ਹਾਜ਼ਰ ਹੋਏ ਹਾਂ। ਅਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਜਿਹੜਾ ਬਣਦੇ ਬਣਦੇ ਕੰਮਾਂ 'ਚ ਰੁਕਾਵਟਾਂ ਆਉਣੀਆਂ, ਕੋਈ ਜਾਣ ਬੁੱਝ ਕੇ ਕੰਮ ਵਿਗੜ ਜਾਣਾ ਜਾਂ ਕਿਸੇ ਨੇ ਵਿਗਾੜ ਦਿੱਤਾ, ਕੋਈ ਵੀ ਕੰਮ ਨੂੰ ਹੱਥ ਪਾਉਂਦੇ ਆ ਉਹ ਬਣਦਾ ਨਹੀਂ, ਸਿਰੇ 'ਤੇ ਆ ਕੇ ਐਂਡ 'ਤੇ ਆ ਕੇ ਰੁਕ ਜਾਂਦਾ। ਤੋ ਉਹ ਇਸ ਢਾਲੇ ਨੂੰ ਜ਼ਰੂਰ ਕਰਕੇ ਦੇਖਣ, ਅਜ਼ਮਾ ਕੇ ਦੇਖਣ, ਕਿਉਂ ਕਰਕੇ ਇਹ ਜਿਹੜਾ ਢਾਲਾ ਹੈ ਪ੍ਰਾਚੀਨ, ਜਿਹੜਾ ਪ੍ਰਾਚੀਨ ਤੋਂ ਪ੍ਰਾਚੀਨ, ਪੁਰਾਣਾ ਪੁਰਾਤਨ ਜਿਹੜੇ ਸਮੇਂ ਤੋਂ ਇਹ ਚੱਲਦਾ ਆ ਰਿਹਾ, ਠੀਕ ਹੈ। ਸੋ ਅੱਜ ਦੇ ਟਾਈਮ ਦੇ ਵਿੱਚ ਕੀ ਹੈ, ਲੋਕ ਭੁੱਲ ਚੁੱਕੇ ਆ ਬਹੁਤ। ਸਾਡਾ ਮਕਸਦ ਅਸੀਂ ਤੁਹਾਨੂੰ ਯਾਦ ਜ਼ਰੂਰ ਕਰਾਈਏ ਕਿ ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰਕੇ ਨਾਲ ਜਿਹੜਾ ਇਹਦਾ ਲਾਭ ਆ ਉਹ ਲੈ ਸਕਦੇ ਹੋ। ਤੋ ਇਹਨੂੰ ਤੁਸੀਂ ਢਾਲੇ ਨੂੰ ਕਿਸੇ ਵੀ ਵੀਰਵਾਰ ਵਾਲੇ ਦਿਨ ਸ਼ੁਰੂ ਕਰਨਾ ਆ। ਇਹ ਖਾਸ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਸੱਚੀ ਸ਼ਰਧਾ ਭਗਵਾਨ ਦੇ ਪ੍ਰਤੀ ਰੱਖਦੇ ਹੋਣ। ਇਹ ਜਿਹੜਾ ਢਾਲਾ ਹੈ ਖਾਸ ਸ਼ਿਵ ਜੀ ਦੇ ਮੰਦਰ ਦੇ ਵਿੱਚ ਜਾ ਕੇ ਸ਼ਿਵਲਿੰਗ ਦੇ ਉੱਤੇ ਹੋਣਾ ਆ, ਠੀਕ ਹੈ। ਸ਼ਿਵਲਿੰਗ 'ਤੇ ਜਾਣਾ ਪੈਣਾ ਤੁਹਾਨੂੰ, ਸ਼ਿਵਲਿੰਗ 'ਤੇ ਹੀ ਇਹਦਾ ਪ੍ਰਯੋਗ ਕੀਤਾ ਜਾਣਾ ਹੈ। ਕਿਸ ਤਰ੍ਹਾਂ ਕੀਤਾ ਜਾਣਾ ਗਾ, ਤੁਹਾਨੂੰ ਵੀਡੀਓ ਦੇ ਅੰਤ ਤੱਕ ਬਣੇ ਰਹੋ, ਸਾਰਾ ਦੱਸ ਕੇ ਜਾਵਾਂਗੇ। ਸੋ ਦੋਸਤੋ, ਹੁਣ ਜਿਸ ਤਰ੍ਹਾਂ ਮੈਂ ਗੱਲ ਕੀਤੀ ਕਿ ਕੰਮ ਵਿਗੜਦੇ ਹੋਣਗੇ, ਕੰਮਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਹੋਣਗੀਆਂ, ਜਿਸ ਤਰ੍ਹਾਂ ਕੋਈ ਕਿਤੇ ਨੌਕਰੀ ਪੇਸ਼ਾ ਕਰਦੇ ਹੋ, ਨੌਕਰੀ ਪੇਸ਼ੇ ਕਰਦੇ ਹੋ, ਉੱਥੇ ਤੁਹਾਨੂੰ ਕੋਈ ਬਾਰ-ਬਾਰ ਕੋਈ ਜ਼ਲੀਲ ਕਰੇ, ਜਾਣ ਬੁੱਝ ਕੇ ਪਰੇਸ਼ਾਨ ਕਰਵਾਵੇ, ਤੁਹਾਡਾ ਇਲਜ਼ਾਮ ਤੁਹਾਡੇ ਉੱਤੇ ਲਾਈ ਜਾਵੇ, ਕੋਈ ਕਿਸੇ ਨੇ ਆਪ ਕੰਮ ਕੋਈ ਕੁਛ ਹੋਰ ਕਰਕੇ ਕਿਸੇ ਦਾ ਤੁਹਾਡਾ ਨਾਂ ਲਿੱਤਾ ਜਾਵੇ, ਜਿੱਦਾਂ ਬਾਰ-ਬਾਰ ਕਹਿ ਲਓ ਨਾਮ ਬਦਨਾਮ ਕੀਤਾ ਜਾਂਦਾ ਆ। ਸੋ ਦੋਸਤੋ, ਇਹ ਕੀ ਹੁੰਦਾ ਹੈ ਕਿ ਆਪਣੀ ਜਿਹੜੀ ਰਾਸ਼ੀ ਹੁੰਦੀ ਹੈ ਜਾਂ ਕੁੰਡਲੀ ਕਹਿ ਲਓ, ਉਹਦੇ ਵਿੱਚ ਗੁਰੂ ਖਰਾਬ ਹੋਣ ਕਰਕੇ ਇਹ ਦਿੱਕਤ ਆਉਂਦੀ ਆ, ਠੀਕ ਹੈ। ਪਰ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਨਹੀਂ ਪਤਾ ਇਸ ਬਾਰੇ। ਮੈਂ ਦੱਸ ਦੇਵਾਂ ਕਿ ਹਰ ਬੰਦਾ ਤਾਂ ਨਹੀਂ ਚਲੋ ਇਸ ਚੀਜ਼ ਨੂੰ ਕਰ ਸਕਦਾ, ਜਿਹਨੂੰ ਪਤਾ ਕਿ ਮੇਰੇ ਨਾਲ ਇਹ ਚੀਜ਼ਾਂ ਹੁੰਦੀਆਂ, ਉਹ ਇਹ ਜ਼ਰੂਰ ਕਰਕੇ ਦੇਖੇ, ਉਹਨੂੰ ਇਹਦਾ ਲਾਭ ਪੂਰਾ 100% ਮਿਲੂਗਾ, ਠੀਕ ਹੈ। ਅਤੇ ਕਰਨਾ ਕੀ ਹੈ, ਤੁਸੀਂ ਪਹਿਲਾਂ ਸੁਣ ਲਓ। ਤੁਸੀਂ ਵੀਰਵਾਰ ਵਾਲੇ ਦਿਨ ਸਵੇਰੇ ਉੱਠ ਕੇ ਨਹਾ ਧੋ ਕੇ ਪੀਲੇ ਰੰਗ ਦੀ ਕੋਈ ਇੱਕ ਪੀਲੇ ਰੰਗ ਦੇ ਗੁਲਾਬ ਦੇ ਫੁੱਲ ਕਹਿ ਦਿੱਤਾ, ਮਾਫ ਕਰਨਾ, ਪੀਲੇ ਰੰਗ ਦੇ ਗੇਂਦੇ ਦੇ ਫੁੱਲ ਲੈ ਲੈਣੇ ਆ ਤੁਸੀਂ। ਗੇਂਦੇ ਦੇ ਫੁੱਲ ਪੀਲੇ ਲੈ ਲੈਣੇ ਆ ਔਰ ਥੋੜ੍ਹੀ ਜਿਹੀ ਹਲਦੀ ਲੈ ਲੈਣੀ ਆ ਤੁਸੀਂ, ਠੀਕ ਆ। ਹਲਦੀ ਗੱਠ ਵਾਲੀ ਲੈ ਲਿਓ।
ਗੱਠ ਵਾਲੀ ਹਲਦੀ ਲੈ ਲਿਓ, ਇੱਕ ਮੁੱਠੀ ਤੁਸੀਂ ਲੈਣੀ ਹੈ ਚਨੇ ਦੀ ਦਾਲ ਦੀ, ਠੀਕ ਹੈ, ਤੁਸੀਂ ਲੈ ਜਾਣੀ ਆ। ਸਭ ਤੋਂ ਪਹਿਲਾਂ ਸ਼ਿਵਲਿੰਗ 'ਤੇ ਜਲ ਚੜ੍ਹਾ ਕੇ ਫਿਰ ਉਹ ਜਿਹੜੀ ਤੁਸੀਂ ਹਲਦੀ ਲੈ ਕੇ ਗਏ ਹੋਵੋਗੇ, ਹਲਦੀ ਦੀ ਗੱਠੀ, ਉਹ ਉੱਥੇ ਰੱਖ ਦੇਣੀ ਆ ਸ਼ਿਵਲਿੰਗ ਦੇ ਉੱਪਰ, ਠੀਕ ਹੈ। ਉੱਥੇ ਭਗਵਾਨ ਨੂੰ ਪ੍ਰਾਰਥਨਾ ਕਰਨੀ ਹੈ ਕਿ ਹੇ ਭੋਲੇਨਾਥ, ਹੇ ਭੋਲੇ ਸ਼ੰਕਰ, ਸਾਡੇ ਜਿੰਨੇ ਵੀ ਰੁਕਾਵਟਾਂ ਪੈ ਰਹੀਆਂ ਕੰਮ ਦੇ ਵਿੱਚ, ਬਣਦੇ ਬਣਦੇ ਵਿਗੜਦੀ ਕੰਮ ਆ, ਸਾਡਾ ਕੋਈ ਕੰਮ ਬਣ ਨਹੀਂ ਰਿਹਾ, ਸਾਡੇ ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ, ਸਾਡੇ ਕੰਮ ਦੇ ਵਿੱਚ ਸਹਾਈ ਹੋ, ਸਾਡੇ ਜਿੰਨੇ ਵੀ ਕੰਮ ਰੁਕੇ ਹੋਏ ਆ ਜਾਂ ਕੋਈ ਪਰੇਸ਼ਾਨੀ ਸਾਨੂੰ ਆ ਰਹੀ ਆ ਬਣਦੇ ਕੰਮਾਂ 'ਚ, ਉਹਨਾਂ ਨੂੰ ਪੂਰਾ ਕਰ ਦਿਓ। ਤੁਸੀਂ ਜਿਹੜਾ ਜਲ ਚੜ੍ਹਾਉਣ ਤੋਂ ਬਾਅਦ ਜਦੋਂ ਹਲਦੀ ਰੱਖਣੀ ਹੈ, ਫਿਰ ਉਸ ਤੋਂ ਬਾਅਦ ਤੁਸੀਂ ਇੱਕ ਜਿਹੜੀ ਮੁੱਠੀ ਹੈ ਜਿਹੜੀ ਪੀਲੀ ਦਾਲ ਦੀ, ਜਿਹੜੀ ਪੀਲੇ ਛੋਲਿਆਂ ਦੀ ਦਾਲ ਹੋਣੀ ਆ, ਉਹ ਲੈ ਕੇ ਜਾਣੀ ਆ। ਉਹ ਜਿਹੜੀ ਦਾਲ ਹੈ ਤੁਸੀਂ ਆਪਣੇ ਸਿਰ ਤੋਂ ਵਾਰ ਲੈਣੀ ਹੈ ਪਹਿਲਾਂ 7 ਵਾਰ, ਫਿਰ ਸ਼ਿਵਲਿੰਗ 'ਤੇ ਚੜ੍ਹਾ ਦੇਣੀ ਹੈ। ਜਿਹੜਾ ਤੁਹਾਡਾ ਮੁਕੱਦਰ ਹੈ, ਜਿਹੜੀ ਤੁਹਾਡੀ ਰੁਕਾਵਟ ਪੈ ਰਹੀ ਹੈ, ਉਹ ਬਹੁਤ ਜਲਦੀ ਦੂਰ ਹੋ ਜਾਏਗੀ ਔਰ ਤੁਹਾਨੂੰ ਇੰਨੀ ਜਲਦੀ ਇਹਦੀ ਪੋਜ਼ੀਟਿਵਿਟੀ ਰਿਜ਼ਲਟ ਆਉਣ ਲੱਗ ਪਊਗਾ। ਜਦੋਂ ਤੁਸੀਂ ਇਹ 5 ਵੀਰਵਾਰ ਤੁਸੀਂ ਇਹ ਜਦੋਂ ਚੜ੍ਹਾ ਦਿੱਤਾ ਅਤੇ 5 ਵੀਰਵਾਰ ਦੇ ਬਾਅਦ ਤੁਹਾਨੂੰ ਵਿੱਚ ਹੀ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਕੰਮ। ਪਰ ਇਹ ਜਿਹੜਾ ਤੁਸੀਂ ਪ੍ਰਯੋਗ ਹੈ ਉਹ ਇਹ ਲਗਾਤਾਰ ਕਰਦੇ ਹੋ, ਕਿਉਂ ਕਰਕੇ 5 ਵਾਰ ਆਪਾਂ ਕੋਈ ਕਹਿੰਦੇ ਹਾਂ ਕਿ 5 ਵਾਰ ਕਰਨਾ, 5 ਵਾਰ ਤੋਂ ਚਲੋ ਇਹਦਾ ਰਿਜ਼ਲਟ ਤਾਂ ਮਿਲਦਾ। ਜੇ ਆਪਾਂ ਲਗਾਤਾਰ ਕਰ ਦੇਵਾਂਗੇ ਇਹਨੂੰ, ਕੰਟੀਨਿਊਸ ਜਦੋਂ ਆਪਾਂ ਕਰਦੇ ਰਵਾਂਗੇ, ਸਾਲ ਕਰ ਲਓ, ਸਾਲ 2 ਸਾਲ ਲਗਾਤਾਰ ਅਗਰ ਕਰਦੇ ਰਹੋਗੇ ਤਾਂ ਜ਼ਿਆਦਾ ਫਾਇਦਾ ਰਹੂਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਰੁਕਾਵਟ ਨਹੀਂ ਪਊਗੀ, ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਨਾ ਪੀਲੀ ਚੰਦਨ ਲੈ ਲੈਣੀ ਆ, ਪੀਲੀ ਚੰਦਨ ਜਲ ਦੇ ਲੋਟੇ 'ਚ ਪਾ ਕੇ ਇਸ ਤੋਂ ਬਾਅਦ ਲਾਸਟ 'ਤੇ ਵਿੱਚ ਸਾਰਾ ਸ਼ਿਵਲਿੰਗ 'ਤੇ ਫਿਰ ਸ਼ਿਵ ਜੀ ਨੂੰ ਅਭਿਸ਼ੇਕ ਕਰਵਾ ਦੇਣਾ, ਸਾਰੇ ਨੰਦੀ ਜੀ ਨੂੰ ਅਭਿਸ਼ੇਕ ਕਰਾਉਣਾ, ਮਾਤਾ ਪਾਰਵਤੀ, ਗਣੇਸ਼ ਜੀ, ਕਾਰਤਿਕੇ ਜੀ, ਸਾਰਿਆਂ ਨੂੰ ਇਹ ਪੀਲੇ ਚੰਦਨ ਨਾਲ ਇਸ਼ਨਾਨ ਕਰਵਾ ਕੇ ਫਿਰ ਤੁਸੀਂ ਘਰ ਆਉਣਾ। ਇਹ ਪ੍ਰਯੋਗ ਤੁਸੀਂ ਕਰਕੇ ਦੇਖਿਓ, ਸਾਡਾ ਅਜਮਾਇਆ ਹੋਇਆ ਹੈ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।